ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube ਚੈਨਲ Flop-ਜਿਮੀਦਾਰ ਤੇ। ਜਿਨ੍ਹਾਂ ਦੋਸਤ ਮਿੱਤਰਾਂ ਨੇ ਆਪਣੇ ਫੇਸਬੁੱਕ ਪੇਜ ਤੇ ਨੂੰ ਫੋਲੋ ਤੇ YouTube ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਸ ਨੂੰ ਪਲੀਜ਼ ਸਬਸਕ੍ਰਾਈਬ ਤੇ ਫੋਲੋ ਕਰ ਲਓ। ਸਭ ਤੋਂ ਪਹਿਲਾਂ ਆਪਾਂ ਆਪਣੇ ਬਾਬਾ ਜੀ ਦੀ ਜੋ ਜਗ੍ਹਾ ਬਣੀ ਹੋਈ ਸੁਬਾਹ ਉੱਥੇ ਮੱਥਾ ਟੇਕਿਆ ਤੇ ਉਸ ਤੋਂ ਬਾਅਦ ਪਹੁੰਚ ਗਏ ਆਪਣੇ ਗਰਾਊਂਡ ਵਿੱਚ, ਜਿੱਥੇ ਆਪਣਾ 18ਵਾਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀ। ਉੱਥੇ ਜਾ ਕੇ ਜੋ ਮਿਹਨਤੀ ਹੋ ਰਹੇ ਸੀ, ਉਹਨਾਂ ਦੇ ਨਾਲ ਮਿਹਨਤੀ ਕਰਵਾਈ।
ਕਰਤਾ ਚਾਲੂ ਆ ਇਹਦੀ ਵੀਡੀਓ ਬਣਾਉਣੇ ਪੁੱਛਦੇ ਆ ਵੀ ਕਿੱਥੋਂ ਕੋਚਿੰਗ ਲੈ ਕੇ ਆਇਆ ਇਹ ਕਿੱਥੋਂ ਕੋਚਿੰਗ ਲਈ ਹੈ ਗਰਾਊਂਡ ਬਣਾਉਣ ਦੀ ਕੋਚਿੰਗ ਕਿੱਥੋਂ ਲਈ ਹੈ ਹੂੰ।
ਕੁਛ ਕੁਝ ਕਹੋਗੇ ਤਾਂ ਕਾਲਾ ਆਪਣਾ ਫਿਰਦਾ।
ਮੈਂਬਰ ਤੋਂ
ਹਾਂ।
ਤੁਹਾਡਾ ਕੈਂਪਰ ਤੇ ਆ ਗਿਆ ਜੀ?
ਕੈਂਪਰ ਤੇ ਆ ਗਿਆ ਰਾਤ ਬਾਈ।
ਇੱਥੇ ਆ ਗਿਆ?
ਕੈਂਪਰ ਤੇ ਆਇਆ ਭਰਵਾਣਾ ਦੇ ਵਿੱਚੋਂ ਬਾਈ।
ਕਿੰਨੇ ਕੁ ਚਿਰ ਚ ਲੱਭ ਕੇ ਲੈ
ਬਾਈ ਮੈਂ ਤੜਕੇ ਸੁਬਾਹ ਗਿਆ ਸੀਗਾ।
ਹੂੰ।
ਵੱਟੇ ਵੱਟ ਤੋਂ ਰਹਿ ਗਿਆ ਕੈਂਪਰ ਫਿਰ ਮੋਟਰ ਤੇ ਪਿਆ ਸੀ ਉੱਥੋਂ ਚੱਕ ਲਿਆਂਦਾ।
ਬੰਦਾ ਬਈ ਬਹੁਤ ਮਿਹਨਤੀ ਹੈ ਨੇ ਕੱਲ ਕੈਂਪਰ ਬਹੁਤ ਸਾਂਭੇ ਬਹੁਤ ਕੈਂਪਰ ਸਾਂਭੇ ਬਈ ਇਹਨੇ
ਇੱਕ ਆ ਗਈ।
ਅੱਜ ਵੀ ਪੂਰੀ ਨ- ਗੌਰ ਰੱਖਣੀ ਹੈ, ਠੀਕ ਹੈ ਕੈਂਪਰਾਂ ਦੀ
ਆਪਾਂ ਕੈਂਪਰਾਂ ਦੀ ਡਿਊਟੀ ਅੱਜ ਆਪਣੀ। ਆਪਾਂ ਅੱਜ ਕੱਪ ਕੱਪ ਵੀ ਪੱਕੇ ਕਰਤੇ ਮੇਜ਼ ਦੇ ਨਾਲ।
ਕੱਪ ਬੰਨ ਦੇ ਨਾਲ ਬੰਨ ਦੇ ਬਾ ਬਾਬਾ ਪਾ ਕਬੱਡੀ ਕਬੱਡੀ ਪਾ
ਤੇ ਕਬੱਡੀ ਤਾਂ ਪਾ ਲਈਏ
ਹਾਂ
ਆਪਣਾ ਰੇਡ ਪਾਊਗਾ ਤੂੰ ਫੜ ਲੈ
ਇਧਰ ਪੈ ਗਈ ਕਬੱਡੀ ਲੈ ਗਿਆ ਬਾਬੇ ਨੂੰ ਟਪਾ ਦਾ ਤਗੜਾ ਬਾਈ ਨਾਮ ਸਤਨਾਮ ਦਾ ਠੀਕ ਹੈ ਬਾਬਾ ਤੂੰ ਹਰ ਗਿਆ ਜਵਾਬ ਦੇ ਦੇ ਜਵਾਬ ਦੇ ਦੇ ਗੱਦੂ ਬਾਬਾ ਸੇਵਾ ਨਿਭਾਉਂਦੇ ਹੋਏ ਗਰਾਊਂਡ ਦੇ ਵਿੱਚ
500 ਦਾ
500 ਦਾ ਜਾਲੀ ਹੋ ਗਿਆ ਜੀ ਹੋਰ
ਦਿਓ ਹੀ ਨਾ ਯਾਰ ਤੇ ਫਿਰ ਹਾਰ ਕੇ ਉਸ ਮੈਂ ਸੇਵਕ ਨੂੰ ਆਖਿਆ ਬਦਲ ਪਈਏ
ਇਹ ਨਹੀਂ ਹੋ ਸਕਦਾ ਨਾ ਕਿ ਲੋਕਾਂ ਨੂੰ ਦੇਤਾ ਜਾਂ ਨਾ ਕਿ ਉਹਨੇ ਆਪ ਖਾਧਾ ਇਹ ਕੋਈ ਇਹ ਤਾਂ ਉੱਥੇ ਕ- ਤੂੰ ਸਹੀ ਕਰਨਾ ਤਾਂ ਸਹੀ ਕੰਮ ਤੇ ਕਿਹੜਾ ਕਰਨਾ ਸੀ ਉਹਨੂੰ ਇੱਥੇ ਕੱਢੋ ਉਹਨੂੰ ਕਹ ਭਰਾ ਆਹ ਲਫਾਫਾ ਦੇਤਾ ਹੁਣੇ ਚੈੱਕ ਕਰ
ਇੱਥੇ ਗਣਾ ਨਹੀਂ ਅੱਡੋ ਅੱਡੀ ਗਣਾ ਤੇ ਸੀ ਹੁਣ ਤਾਂ ਗਣਾ ਕੇ ਦਿੱਤਾ ਉਹਨੂੰ
ਨਾ ਨਾ ਉਹਨੂੰ ਕਹ ਚੈੱਕ ਹੁਣ ਕਰ ਸਕਦਾ।
ਸਤਿ ਸ਼੍ਰੀ ਅਕਾਲ ਬਾਈ ਕੀ ਹਾਲ ਚਾਲ ਆ ਅਹ ਕਿਹੜਾ ਪਿੰਡ ਆ ਬਾਈ ਤੁਹਾਡਾ ਤੇ ਤੁਸੀਂ ਕਿੰਨੇ ਚਿਰ ਤੋਂ ਸੇਵਾ ਨਿਭਾ ਰਹੇ ਹੋ ਗਰਾਊਂਡ ਦੀ ਇਹ 6 ਸਾਲ ਹੋ ਗਏ ਬਾਈ ਤੇ ਆਪਣਾ ਹੋਰ ਕਾਰੋਬਾਰ ਕੋਈ ਹੈਗਾ ਕਿ ਗਰਾਊਂਡ ਦੇ ਸਿਰ ਤੇ ਸਾਰਾ ਗਰਾਊਂਡ ਦੇ ਸਿਰ ਤੇ ਰੋਟੀ ਚੱਲਦੀ ਹੈ ਤੁਹਾਡੀ ਤੇ ਚਲੋ ਆਪਾਂ ਅਪੀਲ ਕਰਾਂਗੇ ਅੱਜ ਆਪਾਂ ਇੱਥੇ ਵੀ ਵੱਧ ਤੋਂ ਵੱਧ ਸਹਿਯੋਗ ਤੁਹਾਡਾ ਕੀਤਾ ਜਾਵੇ ਜਿੰਨਾ ਸਾਡੇ ਵੱਲੋਂ ਹੋਇਆ ਉਹ ਵੀ ਅਸੀਂ ਕਰਾਂਗੇ ਤੇ ਹਰ ਇੱਕ ਮੇਲੇ ਤੇ ਜਾਂਦੇ ਹੋ ਜਾਂ ਕਿ ਜਿੱਥੇ ਕੋਈ ਬੁਲਾਉਂਦਾ ਉੱਥੇ ਜਾਂਦੇ ਹੋ ਤੁਸੀਂ ਹਰੇਕ ਤੇ ਜਾਂਦੇ ਹੋ ਸਪੈਸ਼ਲ ਬੁਲਾਉਣ ਵਾਸਤੇ ਵੀ ਤੁਹਾਨੂੰ ਬੁਲਾ ਤੇ ਆਪਣਾ ਨੰਬਰ ਬੋਲ ਦਿਓ ਵੀਰੇ ਜਿਹੜਾ ਤੁਹਾਡਾ ਹੈਗਾ
ਵਧੀਆ ਬਾਈ ਜੀ। ਨਗਲਾ ਬਾਈ। ਛੇ ਸਾਲ ਹੋ ਗਏ ਬਾਈ। ਹਾਂਜੀ। ਨਾ ਗਰਾਊਂਡਾਂ ਦੇ ਸਿਰ ਤੇ ਹੈ ਜੀ। ਹਾਂ। ਅੱਛਾ। ਠੀਕ ਠੀਕ ਹੈ ਹਰ ਇੱਕ ਤੇ ਬਈ ਹਰ ਇੱਕ ਤੇ ਬਾਈ। ਹਾਂਜੀ। ਸਪੈਸ਼ਲ ਬੁਲਾ ਬੁਲਾ ਸਕਦਾ ਅੱਜ। ਪਚਾਨਵੇਂ ਜ਼ੀਰੋ ਅਠਾਰਾਂ ਛਿਆਨਵੇਂ ਦੋ ਸੌ ਪਝੱਤਰ।
ਇੱਕ ਵਾਰੀ ਹੋਰ ਬੋਲ ਦਿਓ ਵੀਰੇ
ਪਚਾਨਵੇਂ ਜ਼ੀਰੋ ਅਠਾਰਾਂ ਛਿਆਨਵੇਂ ਦੋ ਸੌ ਪਝੱਤਰ।
ਆ ਸੁਰਿੰਦਰ ਇੱਕ ਕੰਮ ਕਰ ਅੱਜ ਪਾਈ ਚੱਲਿਆ ਇੱਧਰ।
ਇਧਰ ਬੱਚਿਆਂ ਨੂੰ ਬਿਸਕੁਟ ਵੰਡੇ ਜਾ ਰਹੇ ਆ ਸਿੱਧੂਪੁਰ ਯੂਨੀਅਨ ਵੱਲੋਂ ਜਿਸ ਦੀ ਸੇਵਾ ਬਾਈ ਸਤਨਾਮ ਸਿੰਘ ਨਿਭਾ ਰਹੇ ਆ ਏਜੰਸੀ।
ਇਧਰ ਸੁਰਿੰਦਰ ਸਿੰਘ ਬਰਾੜ। ਸਾਰੇ ਬੱਚਿਆਂ ਨੂੰ ਬਿਸਕੁਟ ਦਿੱਤੇ ਜਾ ਰਹੇ ਆ ਸਿੱਧੂਪੁਰ ਕਿਸਾਨ ਯੂਨੀਅਨ ਵੱਲੋਂ ਚਾਅ ਦੇ ਨਾਲ। ਕੀ ਤੋੜਤਾ?
ਆ ਸੀਟ ਚੱਕਣ ਲੱਗਿਆ ਆਹੀ ਟੁੱਟ ਗਈ ਨਾ ਸੀਟ ਨਿਕਲਦੀ ਨੇ ਹੁਣ ਇੱਧਰਲਾ ਹੈਗਾ ਹੁਣ ਆਹ ਸੀਟ ਹੀ ਨੀ ਚੱਕੀ ਜਾਣੀ।
ਕਰ ਕਰਤਾ ਨੁਕਸਾਨ।
ਲੱਗਦਾ ਸੁੱਖਾ ਕੰਮ ਖਤਰੇ
ਬਾ ਰਹਿਣ ਦੋ। ਆ ਕੇ ਫੜ ਲਓ ਹੱਥ ਉੱਤੇ ਬਹਿ ਜਾਓ ਕਾਰ ਦੇ।
ਉਹਦਾ ਹੁਣ ਕਾਰ ਹੀ ਹੋਰ ਲੈਣੀ ਪਊ ਇਹਦਾ ਪੈਣੀ ਨਹੀਂ
ਉਸਨੇ ਨੂੰ ਬਾਅਦ ਨਾ ਉਹਨੇ ਉੱਤੇ ਬੜ ਕਾਰ ਦੇ ਬਈ।
ਸੁੱਖਾ ਕੰਮ ਖਤਰੇ ਵਾਲਾ ਲੱਗਦਾ ਚੱਲ ਚੱਲ ਗਿਆ ਇੱਥੋਂ।
ਕਾਰ ਹੀ ਹੋਰ ਲੈਣੀ ਪਊ ਇਹਦਾ ਪੈਣੀ ਵੀ ਨਹੀਂ ਹੁਣ ਸੀਟ
ਲੈ ਲਾਂਗੇ ਨਵੀਂ ਬੱਸ।
ਪੰਜ ਦਿਨ ਖਾਧਾ ਪੀਤਾ ਸਮਾਨ ਸਾਰਾ ਵੇਖ ਲੈ ਕਾਰ ਦੇ ਵਿੱਚ ਹੀ ਆ ਹੁਣ ਆਪਣਾ।
ਪਰ ਛੱਡ ਪਰੇ ਮੋਟਰਸਾਈਕਲਾਂ ਦੇ ਲੈ
ਹਾਂ ਹਾਂ ਹੌਲੀ ਹੌਲੀ ਲੈ ਜਾਓ ਦੋ ਚਾਰ ਤੁਸੀਂ ਲਓ ਇੱਕ ਦੋ ਅਸੀਂ ਫੜ ਕੇ ਲੈ ਜਾਣਾ ਤਾਂ ਚੱਲ ਵੀ ਪ੍ਰੀਤ।
ਹਾਂ ਐਂ ਕਰ ਲੈਂਦੇ ਆ।
ਖੜ ਜਾ ਓਏ ਇੱਧਰ ਥੱਲੇ ਨਹੀਂ ਹੁੰਦਾ ਇਹਦੇ।
ਚੱਕ।
ਆ ਰਿਹਾ ਬਈ।
ਇਹ ਵੀ ਲਿਆਉਣੇ ਬਹੁਤ ਔਖੇ ਆ ਕਹਿੰਦੇ ਬਾਈ।
ਹੋਰ ਬਈ।
ਦੁਖੀ ਕਰ ਛੱਡਿਆ ਹੈਗਾ ਪ੍ਰਬੰਧਕਾਂ ਨੂੰ।
ਦਸਵਾਂ ਗੇੜਾ।
ਕਿੰਨੇ ਕਿਲੋ ਵਾਲੇ ਮੈਚ ਚੱਲ ਰਿਹਾ ਬਾਈ?
ਬਈ 75 ਕਿਲੋ ਵਾਲੇ ਆ।
75 ਕਿਲੋ ਵਾਲੇ ਪੂਰਾ ਫੁੱਲ ਨਜ਼ਾਰਾ ਬੰਨਿਆ ਪਿਆ।
ਹਾਂਜੀ। ਬਾਈ ਜਮਾ ਓਕੇ ਹੋਇਆ ਪਿਆ ਜਮਾ ਕੰਮ।
ਕੰਮ ਕੁਮ ਨਿਬੇੜਦਾ ਸਾਰਾ ਆਪਣਾ। ਹੁਣ ਮੈਚ ਵੇਖਣ ਤੇ ਆ।
ਹਾਂ ਹਾਂ। ਮੈਚ ਵੇਖਣ ਤੇ ਹੁਣ ਵਿਹਲੇ ਬਾਈ।
ਇਧਰ ਹਰਮਨ ਭਰਾ ਸਾਡਾ। ਹਰਮਨ ਭਰਾ ਆਸਟ੍ਰੇਲੀਆ ਤੋਂ ਆਇਆ ਹੋਇਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ।
ਹੋਰ ਫਿਰ ਬੁੱਧੇ ਸੈੱਟਾਂ ਨੂੰ?
ਹਾਂ ਹਾਂ
ਉੱਥੇ ਕਹਿੰਦੇ ਲੱਗਣਗੇ ਮੇਰੇ ਮਿੱਤਰੋ ਮੇਲਾ ਕਹਿੰਦੇ ਵੱਡਾ ਆਓ ਜਾਫੀ ਕਹਿੰਦੇ ਤਿੰਨ ਮੇਰੇ ਮਿੱਤਰੋ ਵੀ ਜਿਹੜੇ
ਮਾੜੀਆਂ ਦੇ ਬਣਦੀ ਐ ਰੇਡ ਪੈਂਦੀ ਵੱਡਿਆ ਵੀਰਾ ਚੱਕਲਾ ਮੈਚ ਖੇਡ ਦੇ ਮੈਦਾਨ ਵਿੱਚ
ਆਓ ਸਾਹਮਣੇ ਕਹਿੰਦੇ ਮੁਕਾਬਲਾ ਕਹਿੰਦੇ ਫੇਰ ਆ ਮੇਰੇ ਮਿੱਤਰੋ ਆ ਮੈਚ ਤੋਂ ਬਾਅਦ ਕਹਿੰਦੇ ਜਸਕਰਨ ਬਾਈ ਦਾ ਕਹਿੰਦੇ ਸਨਮਾਨ ਹੋਣਾ ਹੈ, ਜਿਨ੍ਹਾਂ ਨੇ ਕਹਿੰਦੇ ਆਹ ਪੰਜਾਬ ਲਈ ਕਹਿੰਦੇ ਵੱਡਾ ਕਹਿੰਦੇ ਸੰਘਰਸ਼ ਕਹਿੰਦੇ ਲੜਿਆ ਆ ਮੈਚ ਤੋਂ ਬਾਅਦ
ਜਿਹੜਾ ਸੈਮੀ ਖੇਡਿਆ ਜਾਣਾ ਜਿਹੜੀਆਂ ਟੀਮਾਂ ਨਾਲ ਤਿਆਰ ਰਹਿਣਗੀਆਂ।
ਉਹ ਭਰਾ ਵੜ ਕੇ ਭਰਾ ਵੜ ਕੇ ਇਧਰਲੇ ਪਾਸੇ ਉਧਰ ਕਹਿੰਦੇ ਨਵੀਂ ਤੇ ਨਾਲ ਬੂਟੇ ਭਰਾ ਵੱਲੋਂ ਇਹ ਸਨਮਾਨ ਕਹਿੰਦੇ ਕੀਤਾ ਜਾਵੇਗਾ ਸਾਡੇ ਕਹਿੰਦੇ ਗੋਰੇ ਨਾਥਿਆਣੇ ਦਾ। ਬਹੁਤ ਵੱਡਾ ਧੰਨਵਾਦ ਪਿਆਰ ਨਾਲ। ਇਹ ਜੱਜਮੈਂਟ ਕਹਿੰਦੇ।
ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਸਮਾਪਤੀ। ਪਿੰਡ Mehma sarja ਵਿੱਚ 18ਵਾਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਦੀ ਸਮਾਪਤੀ ਹੋ ਚੁੱਕੀ ਹੈ। ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਹੋਈ। ਬਹੁਤ ਹੀ ਵਧੀਆ ਟੂਰਨਾਮੈਂਟ ਰਿਹਾ ਬਈ ਇਸ ਦਿਨ ਦਾ। ਤੇ ਆਪਣੇ ਬਲੌਗ ਦੀ ਸਮਾਪਤੀ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਬੇਨਤੀ ਹੈ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।